ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਖੀ ਸੱਪ ਅਤੇ ਡੱਡੂ ਦੀ। ਇੱਕ ਵਾਰ ਦੀ ਗੱਲ ਹੈ, ਇੱਕ ਡੱਡੂ ਤੇ ਇੱਕ ਸੱਪ ਦੋਵੇਂ ਦਰਿਆ ਦੇ ਕੰਢੇ ਉੱਤੇ ਰਹਿੰਦੇ ਸਨ। ਡੱਡੂ ਬਹੁਤ ਹੀ ਸਾਧ ਸੁਭਾਅ ਵਾਲਾ ਸੀ, ਹਰ ਵੇਲੇ ਵਾਹਿਗੁਰੂ ਦਾ ਨਾਂ ਜਪਦਾ ਅਤੇ ਖੁਸ਼ ਰਹਿੰਦਾ ਸੀ। ਦੂਜੇ ਪਾਸੇ ਸੱਪ ਬਹੁਤ ਚਲਾਕ ਅਤੇ ਧੋਖੇਬਾਜ਼ ਸੀ। ਸੱਪ ਹਰ ਵੇਲੇ ਸੋਚਦਾ ਸੀ ਕਿ ਕਿਸ ਤਰ੍ਹਾਂ ਡੱਡੂ ਨੂੰ ਆਪਣੀ ਜਾਲ ਵਿੱਚ ਫਸਾ ਕੇ ਖਾ ਜਾਵੇ। ਇੱਕ ਦਿਨ ਸੱਪ ਨੇ ਡੱਡੂ ਨੂੰ ਕਿਹਾ, "ਭਰਾ, ਅਸੀਂ ਦੋਵੇਂ ਇੱਕੋ ਥਾਂ ਰਹਿੰਦੇ ਹਾਂ, ਪਰ ਲੋਕ ਸਾਡੇ ਬਾਰੇ ਵੱਖ-ਵੱਖ ਸੋਚਦੇ ਹਨ। ਕੋਈ ਮੈਨੂੰ ਜ਼ਹਿਰੀਲਾ ਕਹਿੰਦਾ ਹੈ, ਕੋਈ ਤੈਨੂੰ ਛਾਲਾਂ ਮਾਰ ਕੇ ਖੇਡਣ ਵਾਲਾ। ਆਓ ਅੱਜ ਇੱਕ ਵਚਨ ਕਰੀਏ, ਅਸੀਂ ਦੋਵੇਂ ਦੋਸਤ ਬਣੀਏ ਤੇ ਮਿਲ ਕੇ ਦਰਿਆ ਦੇ ਕੰਢੇ ਤੋਂ ਪਿੰਡ ਵਾਲੇ ਪਾਸੇ ਨੂੰ ਚੱਲੀਏ। ਲੋਕ ਸਾਨੂੰ ਵੇਖ ਕੇ ਸੋਚਣ ਕਿ ਸੱਪ ਅਤੇ ਡੱਡੂ ਵੀ ਦੋਸਤ ਬਣ ਸਕਦੇ ਹਨ।" ਡੱਡੂ ਨਿਰਦੋਸ਼ ਸੀ। ਉਸ ਨੇ ਸੋਚਿਆ, "ਚੰਗੀ ਗੱਲ ਐ, ਜੇ ਸੱਪ ਮੇਰੇ ਨਾਲ ਪਿਆਰ ਨਾਲ ਰਹਿਣਾ ਚਾਹੁੰਦਾ ਹੈ ਤਾਂ ਮੈਨੂੰ ਕੋਈ ਇਤਰਾਜ਼ ਨਹੀਂ।" ਉਸ ਨੇ ਤੁਰੰਤ ਸੱਪ ਨਾਲ ਦੋਸਤੀ ਲਈ ਹਾਂ ਕਰ ਦਿੱਤੀ। ਜਦੋਂ ਦੋਵੇਂ ਇਕੱਠੇ ਪਿੰਡ ਵੱਲ ਜਾਣ ਲੱਗੇ ਤਾਂ ਲੋਕ ਹੈਰਾਨ ਰਹਿ ਗਏ ਕਿ ਇਹ ਸੱਪ ਅਤੇ ਡੱਡੂ ਦੋਵੇਂ ਇਕੱਠੇ ਜਾ ਰਹੇ ਨੇ। ਪਰ ਕੁਝ ਦੂਰੀ ਤੁਰਨ ਤੋਂ ਬਾਅਦ ਸੱਪ ਦੀ ਅਸਲ ਫ਼ਿਤਰਤ ਸਾਹਮਣੇ ਆ ਗਈ। ਉਸਨੇ ਹੌਲੀ-ਹੌਲੀ ਆਪਣਾ ਜ਼ਹਿਰ ਡੱਡੂ ਦੇ ਸਰੀਰ ਵਿੱਚ ਛੱਡਣਾ ਸ਼ੁਰੂ ਕਰ ਦਿੱਤਾ। ਡੱਡੂ ਹੌਲੀ-ਹੌਲੀ ਕਮਜ਼ੋਰ ਹੋਣ ਲੱਗਾ। ਡੱਡੂ ਨੇ ਰੋ ਕੇ ਕਿਹਾ, "ਭਰਾ ਸੱਪ, ਤੂੰ ਤਾਂ ਕਿਹਾ ਸੀ ਅਸੀਂ ਦੋਸਤ ਬਣ ਕੇ ਚੱਲਾਂਗੇ, ਫਿਰ ਤੂੰ ਮੇਰੇ ਨਾਲ ਧੋਖਾ ਕਿਉਂ ਕਰ ਰਿਹਾ ਏਂ?" ਸੱਪ ਨੇ ਹੱਸ ਕੇ ਕਿਹਾ, "ਮੇਰੀ ਫ਼ਿਤਰਤ ਹੀ ਜ਼ਹਿਰ ਛੱਡਣ ਦੀ ਹੈ। ਮੈਂ ਕਦੇ ਬਦਲ ਨਹੀਂ ਸਕਦਾ। ਮੈਂ ਭਾਵੇਂ ਦੋਸਤੀ ਦਾ ਨਾਟਕ ਕਰ ਲਵਾਂ, ਪਰ ਅੰਦਰੋਂ ਤਾਂ ਮੈਂ ਸੱਪ ਹੀ ਹਾਂ।" ਇਹ ਸੁਣ ਕੇ ਡੱਡੂ ਮਰ ਗਿਆ। ਲੋਕਾਂ ਨੇ ਇਹ ਘਟਨਾ ਵੇਖੀ ਤਾਂ ਸਭ ਨੂੰ ਇੱਕ ਵੱਡਾ ਸਬਕ ਮਿਲਿਆ। ਜਿਸ ਮਨੁੱਖ ਦਾ ਸੁਭਾਅ ਖ਼ਰਾਬ ਹੁੰਦਾ ਹੈ, ਉਹ ਕਦੇ ਸੱਚੇ ਦਿਲੋਂ ਨਹੀਂ ਬਦਲ ਸਕਦਾ। ਨਿਰਦੋਸ਼ ਅਤੇ ਸੱਚੇ ਮਨੁੱਖ ਨੂੰ ਹਮੇਸ਼ਾ ਚੌਕਸ ਰਹਿਣਾ ਚਾਹੀਦਾ ਹੈ ਕਿ ਉਹ ਕਿਸ ਦੇ ਨਾਲ ਦੋਸਤੀ ਕਰ ਰਿਹਾ ਹੈ। ਗਲਤ ਸੰਗਤ ਹਮੇਸ਼ਾ ਨੁਕਸਾਨ ਹੀ ਕਰਦੀ ਹੈ। ਗੁਰੂ ਸਾਹਿਬ ਵੀ ਸਾਨੂੰ ਸਿਖਾਉਂਦੇ ਹਨ ਕਿ ਸੰਗਤ ਉਹੀ ਚੁਣੋ ਜੋ ਨਾਮ ਸਿਮਰਨ ਵਾਲੀ ਹੋਵੇ, ਨਹੀਂ ਤਾਂ ਮਨੁੱਖ ਆਪਣੇ ਆਪ ਨੂੰ ਹੀ ਗਵਾ ਬੈਠਦਾ ਹੈ। ਜੇ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।